ਸਾਡੇ ਕੋਲ ਆਪਣਾ ਕਾਉਂਸਲਿੰਗ ਸੈੱਲ ਹੈ। ਉਹਦੇ ਵਿੱਚ ਅਸੀਂ ਬੱਚੇ ਨੂੰ ਪਹਿਲਾਂ ਉਹਦਾ ਚੈੱਕ ਕਰੀਦਾ ਆਈਕਿਊ ਲੈਵਲ ਵੀ ਉਹਦਾ ਆਈਕਿਊ ਲੈਵਲ ਕੀ ਹੈਗਾ, ਜਿਹਦੇ ਵਿੱਚ ਕੀ ਹੈ ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਇਸ ਫੀਲਡ ਦੇ ਵਿੱਚ ਅੱਛਾ ਜਾ ਸਕਦਾ ਕਿ ਨਹੀਂ ਜਾ ਸਕਦਾ। ਪ੍ਰੋਪਰ ਸਾਡੇ ਕੋਲ ਕਾਉਂਸਲਿੰਗ ਸੈੱਲ ਹੈ। ਉਹਦੇ ਟੇਸਟ ਦੇ ਅਕੋਰਡਿੰਗਲੀ ਫਿਰ ਬੱਚੇ ਨੂੰ ਅਸੀਂ ਆਪਣੇ ਡਿਫਰੈਂਟ ਫੈਕਲਟੀਜ਼ ਦੇ ਵਿੱਚ ਵਿਜ਼ਿਟ ਕਰਵਾਉਂਦੇ ਹਾਂ। ਉਹ ਫੈਕਲਟੀਜ਼ ਦੇ ਵਿੱਚ ਜਿੰਨੇ ਵੀ ਸਾਡੇ ਟੀਚਰਸ ਹੈਗੇ, ਉਹ ਆਪਣੇ ਐਕਸਪਰਟ ਹੈਗੇ ਆ, ਉਹ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਆ। ਅੱਜ ਦੀ ਡੇਟ ਦੇ ਵਿੱਚ ਬੜਾ ਅੱਛਾ ਹਸਪਿਟੈਲਿਟੀ ਜਿਹੜਾ ਹੈਗਾ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਐਨੀਮੇਸ਼ਨ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਉਸ ਤੋਂ ਬਾਅਦ ਬਿਜ਼ਨਸ ਸਕੂਲ ਬੜਾ ਅੱਛਾ ਰਾਈਜ਼ ਕਰ ਰਿਹਾ ਹੈ। ਸੋ ਬੱਚੇ ਲਈ ਐਂਪਲ ਅਮਾਉਂਟ ਆਫ ਓਪਰਚੁਨਿਟੀਜ਼ ਹੈਗੀਆਂ। ਸਿਰਫ ਬੱਚੇ ਨੂੰ ਥੋੜਾ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਹੈ। ਜੇ ਯੂਨੀਵਰਸਿਟੀ ਜਾਂ ਕੋਈ ਕਾਲਜ ਉਹਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰ ਦੇਵੇ ਤੇ ਬੱਚੇ ਦਾ ਕੈਰੀਅਰ ਤੇ ਫਿਊਚਰ ਦੋਨੋਂ ਚੀਜ਼ਾਂ ਬਹੁਤ ਬ੍ਰਾਈਟ ਹੈਗੀਆਂ। ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈ, ਫੁੱਟਬਾਲ ਹੈ, ਉਸ ਤੋਂ ਬਾਅਦ ਸਾਡੇ ਕੋਲ ਕਬੱਡੀ ਵੀ ਹੈ, ਸਾਰੇ ਜਿੰਨੇ ਵੀ ਮੇਨ ਇਵੈਂਟਸ ਪਾਰਟਿਸਿਪੇਟ ਜਿਹਦੇ ਵਿੱਚ ਬੱਚੇ ਕਰ ਸਕਦੇ ਆ। ਅਸੀਂ ਏ ਆਈ you the we event ਕਰਵਾਇਆ, ਦੋ ਸਾਲ ਤੋਂ ਪਿਛਲੇ ਲਗਾਤਾਰ ਕਰ ਰਹੇ ਹਾਂ। ਬਾਕੀ ਪਲੱਸ ਟੂ ਦੀ ਜੋ ਪਰਸੈਂਟੇਜ ਬੱਚੇ ਦੀ ਹੈਗੀ ਹੈ, ਉਹਦੇ ਬੇਸ ਤੇ ਵੀ ਸਕਾਲਰਸ਼ਿਪ ਹੈਗੀ ਹੈ। ਅਗਰ ਬੱਚਾ ਜੀ you set 'ਚ ਅਪੀਅਰ ਹੋ ਕੇ ਸਕਾਲਰਸ਼ਿਪ ਲੈਂਦਾ ਤੇ ਉਹ ਵੀ ਫੈਸਿਲਿਟੀ ਹੈਗੀ ਹੈ।
ਕੁਐਸਚਨ ਪੁੱਛਣਾ ਚਾਹਾਂਗੀ ਕਿ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਹੀ ਬੱਚੇ ਐਡਮਿਸ਼ਨ ਕਿਉਂ ਲੈਣ?
ਉਹਦੇ ਪਿੱਛੇ ਰੀਜ਼ਨ ਸਭ ਨਾਲੋਂ ਵੱਡਾ ਕੀ ਹੈ ਕਿ ਦੇਖੋ, ਸਾਡੀ ਪਿੱਛੇ ਇੰਡਸਟਰੀਅਲ ਬੈਕਗ੍ਰਾਉਂਡ ਹੈ। ਸਾਡਾ ਬੱਚਾ ਜਿਸ ਦਿਨ ਇੱਥੋਂ ਬਾਹਰ ਨਿਕਲਦਾ ਆਪਣੀ ਡਿਗਰੀ ਕੰਪਲੀਟ ਕਰਕੇ, ਉਹਦੇ ਕੋਲ ਇੰਡਸਟਰੀਅਲ ਐਕਸਪੋਜ਼ਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਤੇ ਉਹਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੈ। ਉਹ ਵੈਰੀ ਨੈਕਸਟ ਡੇ ਜਾ ਕੇ ਜੌਬ ਦੇ ਵਿੱਚ ਜੁਆਇਨ ਕਰ ਸਕਦਾ।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ G N A university ਦੇ ਵਿੱਚ, ਜਿੱਥੇ ਮੇਰੇ ਨਾਲ ਮੌਜੂਦ ਨੇ ਡਾਕਟਰ ਵਿਕਰਾਂਤ ਸ਼ਰਮਾ ਜੀ, ਜਿਨ੍ਹਾਂ ਦੇ ਕੋਲੋਂ ਯੂਨੀਵਰਸਿਟੀ ਦੇ ਬਾਰੇ 'ਚ ਸਾਰੀ ਜਾਣਕਾਰੀ ਲਵਾਂਗੇ ਕਿ ਸਟੂਡੈਂਟ ਇੱਥੇ ਐਡਮਿਸ਼ਨ ਕਿਉਂ ਲੈਣ, ਇਸ ਬਾਰੇ 'ਚ ਵੀ ਸਾਰੀ ਜਾਣਕਾਰੀ ਉਹ ਸਾਡੇ ਦੇ ਨਾਲ ਸਾਂਝੀ ਕਰਨਗੇ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
Thank you ma'am, ਸਤਿ ਸ਼੍ਰੀ ਅਕਾਲ ਜੀ।
ਜਦੋਂ ਸਟੂਡੈਂਟ ਪਲੱਸ ਟੂ ਕਰਦੇ ਆ ਤਾਂ ਉਹਦੇ ਤੋਂ ਬਾਅਦ ਵਿੱਚ ਜਦੋਂ ਐਡਮਿਸ਼ਨ ਲੈਣ ਵਾਸਤੇ ਆਉਂਦੇ, ਕਿ ਯੂਨੀਵਰਸਿਟੀ ਦੇ ਵਿੱਚ ਕੋਈ ਕਾਉਂਸਲਿੰਗ ਕੀਤੀ ਜਾਂਦੀ ਹੈ ਜਾਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਕਿ ਉਹ ਕਿਹੜੀ ਫੀਲਡ ਚੁਣਨ?
ਹਾਂ, ਪ੍ਰੋਪਰ ਮੈਡਮ, ਸਾਡੇ ਕੋਲ ਆਪਣਾ ਕਾਉਂਸਲਿੰਗ ਸੈੱਲ ਹੈ। ਉਹਦੇ ਵਿੱਚ ਅਸੀਂ ਬੱਚੇ ਨੂੰ ਪਹਿਲਾਂ ਉਹਦਾ ਚੈੱਕ ਕਰੀਦਾ ਆਈਕਿਊ ਲੈਵਲ ਵੀ ਉਹਦਾ ਆਈਕਿਊ ਲੈਵਲ ਕੀ ਹੈਗਾ। ਬੱਚੇ ਦਾ ਇੱਕ ਟੈਸਟ ਛੋਟਾ ਜਿਹਾ ਕਰਵਾ ਲਈਦਾ, ਜਿਹਦੇ ਵਿੱਚ ਕੀ ਹੈ ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਇਸ ਫੀਲਡ ਦੇ ਵਿੱਚ ਅੱਛਾ ਜਾ ਸਕਦਾ ਕਿ ਨਹੀਂ ਜਾ ਸਕਦਾ। ਪ੍ਰੋਪਰ ਸਾਡੇ ਕੋਲ ਕਾਉਂਸਲਿੰਗ ਸੈੱਲ ਹੈ। ਉਹਦੇ ਟੇਸਟ ਦੇ ਅਕੋਰਡਿੰਗਲੀ ਫਿਰ ਬੱਚੇ ਨੂੰ ਅਸੀਂ ਆਪਣੇ ਡਿਫਰੈਂਟ ਫੈਕਲਟੀਜ਼ ਦੇ ਵਿੱਚ ਵਿਜ਼ਿਟ ਕਰਵਾਉਂਦੇ ਹਾਂ। ਉਹ ਫੈਕਲਟੀਜ਼ ਦੇ ਵਿੱਚ ਜਿੰਨੇ ਵੀ ਸਾਡੇ ਟੀਚਰਸ ਹੈਗੇ, ਉਹ ਆਪਣੇ ਐਕਸਪਰਟ ਹੈਗੇ ਆ, ਉਹ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਆ। ਤੇ ਬੱਚੇ ਨੂੰ, ਜਿਹੜਾ ਬੱਚਾ ਇੱਕ ਵਾਰੀ ਪਲੱਸ ਟੂ ਕਰਕੇ ਆਉਂਦਾ, ਉਹਨੂੰ ਲਈ ਇੱਕ ਬੜਾ ਡਿਫਰੈਂਟ ਉਸ ਵੇਲੇ ਪੋਜੀਸ਼ਨ ਹੁੰਦੀ ਹੈ ਕਿ ਮੈਂ ਅੱਗੇ ਨੈਕਸਟ ਕੀ ਕਰਾਂ। ਮਗਰ ਜਦੋਂ ਸਾਡੀ ਫੈਕਲਟੀ ਨੂੰ ਮਿਲ ਲੈਂਦਾ ਤੇ ਉਹਦਾ confidence level different build up ਹੋ ਜਾਂਦਾ, ਜਿਹਦੇ ਕਾਰਨ ਕੀ ਹੈ ਕਿ ਉਹ ਬੱਚਾ ਆਪਣਾ ਅੱਗੇ ਜੋ ਕੈਰੀਅਰ ਵਿੱਚ ਚੁਆਇਸ ਕਰਨਾ ਚਾਹੁੰਦਾ, ਕੋਈ ਵੀ ਕੈਰੀਅਰ ਦੇ ਵਿੱਚ ਆਪਣੀ ਫੀਲਡ ਵਿੱਚ ਜਾਣਾ ਚਾਹੁੰਦਾ, ਤੇ ਉਹ ਉਹਦੇ ਵਿੱਚ ਜਾ ਸਕਦਾ। ਸਮਟਾਈਮਸ ਬੱਚੇ ਨੂੰ ਉੱਦਾਂ ਹੀ ਮਨ ਦੇ ਵਿੱਚ ਕੋਈ ਕਈ ਵਾਰੀ ਗਲਤਫਹਿਮੀ ਹੋ ਜਾਂਦੀ, ਮੈਂ ਇਸ ਫੀਲਡ ਜਾਣਾ, ਮਗਰ ਜਦੋਂ ਕਾਉਂਸਲਿੰਗ ਲੈਂਦਾ ਲੇਟਰ ਔਨ, ਉਹਨੂੰ ਪਤਾ ਲੱਗਦਾ ਮੈਂ ਸ਼ਾਇਦ ਇਸ ਫੀਲਡ 'ਚ ਉਹ ਤੋਂ ਵੀ ਬੈਟਰ ਕਰ ਸਕਦਾ।
ਜੀ, ਜਦੋਂ ਸਟੂਡੈਂਟ ਆਉਂਦੇ ਨੇ, ਪਹਿਲਾਂ ਤੇ ਕਨਫਿਊਜ਼ ਹੁੰਦੇ ਕਿ ਕਿਸ ਫੀਲਡ ਦੇ ਵਿੱਚ ਉਹ ਕਰਨ, ਕਿਸ ਫੀਲਡ ਦੇ ਵਿੱਚ ਸਟੱਡੀ ਕਰਨ। ਉੱਥੇ ਹੀ ਉਹਨਾਂ ਦੇ ਇੱਕ ਮਨ ਦੇ ਵਿੱਚ ਹੁੰਦਾ ਕਿ ਕੀ ਅਜਿਹੀ ਸਟੱਡੀ ਕਰਨ ਜਿਸ ਦੇ ਨਾਲ ਭਵਿੱਖ ਦੇ ਵਿੱਚ ਤਰੱਕੀ ਜਲਦੀ ਮਿਲੇ, ਜੌਬ ਮਿਲ ਜਾਵੇ। ਕੀ ਇਸ ਦੇ ਬਾਰੇ 'ਚ ਤੁਸੀਂ ਜਾਣਕਾਰੀ ਦਿਓਗੇ?
ਮੈਡਮ, ਅੱਜ ਤੋਂ ਅਗਰ ਪਿੱਛੇ ਤੁਸੀਂ ਨੀਅਰ ਅਬਾਊਟ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਓ, ਉਦੋਂ ਦੋ ਫੀਲਡ ਹੀ ਸੀ। ਮੋਸਟਲੀ ਬੱਚੇ ਇੰਜੀਨੀਅਰਿੰਗ ਕਰਨਾ ਚਾਹੁੰਦੇ ਸੀ ਜਾਂ ਡਾਕਟਰੀ ਕਰਨਾ ਚਾਹੁੰਦੇ ਸੀ। ਮਗਰ ਅੱਜ ਦੀ ਡੇਟ ਦੇ ਵਿੱਚ ਬੱਚਿਆਂ ਕੋਲ ਐਂਪਲ ਅਮਾਊਂਟ ਆਫ ਓਪਰਚੁਨਿਟੀਜ਼ ਹੈਗੀਆਂ। ਉਹਦੇ ਪਿੱਛੇ ਰੀਜ਼ਨ ਕੀ ਹੈ ਕਿ ਜਿਸ ਫੀਲਡ ਵਿੱਚ ਵੀ ਬੱਚਾ ਜਾਵੇ, ਉਸ ਫੀਲਡ ਵਿੱਚ ਉਹਦਾ ਇੰਟਰਸਟ ਹੋਵੇ, ਕ੍ਰੀਏਟੀਵਿਟੀ ਹੋਵੇ ਤੇ ਉਹ ਗਰੋ ਕਰ ਸਕਦਾ। ਹੁਣ ਉਹ ਕੰਮ, ਉਹ ਟਾਈਮ ਨਿਕਲ ਗਿਆ ਜਦੋਂ ਹਰ ਪੇਰੈਂਟ ਦੀ ਵੀ ਤਮੰਨਾ ਹੁੰਦੀ ਸੀ ਮੇਰਾ ਬੱਚਾ ਡਾਕਟਰ ਬਣੇ ਜਾਂ ਇੰਜੀਨੀਅਰ ਬਣੇ। ਅੱਜ ਦੀ ਡੇਟ ਦੇ ਵਿੱਚ ਬੜਾ ਅੱਛਾ ਹਸਪਿਟੈਲਿਟੀ ਜਿਹੜਾ ਹੈਗਾ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਐਨੀਮੇਸ਼ਨ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਉਸ ਤੋਂ ਬਾਅਦ ਬਿਜ਼ਨਸ ਸਕੂਲ ਬੜਾ ਅੱਛਾ ਰਾਈਜ਼ ਕਰ ਰਿਹਾ। ਸੋ ਬੱਚੇ ਲਈ ਐਂਪਲ ਅਮਾਊਂਟ ਆਫ ਓਪਰਚੁਨਿਟੀਜ਼ ਹੈਗੀਆਂ, ਸਿਰਫ ਬੱਚੇ ਨੂੰ ਥੋੜਾ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਹੈ। ਜੇ ਯੂਨੀਵਰਸਿਟੀ ਜਾਂ ਕੋਈ ਕਾਲਜ ਉਹਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰ ਦੇਵੇ ਤੇ ਬੱਚੇ ਦਾ ਕੈਰੀਅਰ ਤੇ ਫਿਊਚਰ ਦੋਨੋਂ ਚੀਜ਼ਾਂ ਬਹੁਤ ਬ੍ਰਾਈਟ ਹੈਗੀਆਂ।
ਜੀ, ਯੂਨੀਵਰਸਿਟੀ ਦੇ ਵਿੱਚ ਸਪੋਰਟਸ ਜਾਂ ਫਿਰ ਗੇਮਸ ਦੇ ਬਾਰੇ 'ਚ ਕੋਈ ਹੈਗੀਆਂ ਸਹੂਲਤਾਂ ਜੋ ਸਟੂਡੈਂਟਸ ਨੂੰ ਦਿੱਤੀਆਂ ਜਾਂਦੀਆਂ?
ਬਿਲਕੁਲ ਮੈਡਮ, ਸਾਡੇ ਕੋਲ ਆਪਣਾ ਇੱਕ ਸਕੂਲ ਹੈ, ਪੂਰਾ ਫਿਜ਼ੀਕਲ ਐਜੂਕੇਸ਼ਨ ਦਾ ਇੱਕ ਪ੍ਰੋਪਰ ਸਕੂਲ ਹੈ। ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈ, ਫੁੱਟਬਾਲ ਹੈ, ਉਸ ਤੋਂ ਬਾਅਦ ਸਾਡੇ ਕੋਲ ਕਬੱਡੀ ਵੀ ਹੈ, ਸਾਰੇ ਜਿੰਨੇ ਵੀ ਮੇਨ ਇਵੈਂਟਸ ਪਾਰਟੀਸਪੇਟ ਜਿਹਦੇ 'ਚ ਬੱਚੇ ਕਰ ਸਕਦੇ ਆ। ਅਸੀਂ ਏ I you the we event ਕਰਵਾਇਆ, ਦੋ ਸਾਲ ਤੋਂ ਪਿਛਲੇ ਲਗਾਤਾਰ ਕਰ ਰਹੇ ਹਾਂ। ਖਾਲੀ ਉਹਦੇ ਵਿੱਚ ਯੂਨੀਵਰਸਿਟੀ ਦੇ ਬੱਚੇ ਪਾਰਟੀਸਪੇਟ ਨਹੀਂ ਕਰਦੇ, ਹੋਰ ਪੂਰੇ ਇੰਡੀਆ ਤੋਂ ਬੱਚੇ ਆਏ ਸਾਡੇ ਕੋਲ। ਇੰਡੀਆ ਦਾ ਕੋਈ ਇੱਦਾਂ ਦਾ ਕੋਨਾ ਨਹੀਂ ਸੀ ਜਿੱਥੋਂ ਸਾਡੇ ਕੋਲ ਟੀਮ ਨਹੀਂ ਆਈ। ਅਸੀਂ ਏ ਆਈ ਯੂ ਦੇ ਦੋ ਵਾਰੀ ਸਪੋਰਟਸ ਦੇ ਟੂਰਨਾਮੈਂਟ ਕਰਵਾ ਚੁੱਕੇ ਹਾਂ ਮੈਮ।
ਜੀ, ਤੇ ਜਿਹੜੇ ਬੱਚੇ ਵਧੀਆ ਗੇਮ ਕਰਦੇ ਨੇ, ਵਧੀਆ ਨੰਬਰ ਲੈਂਦੇ ਨੇ, ਉਹਨਾਂ ਵਾਸਤੇ ਕੋਈ ਸਕਾਲਰਸ਼ਿਪ ਵਗੈਰਾ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ?
ਮੈਡਮ, ਸਾਡੇ ਕੋਲ ਪ੍ਰੋਪਰ ਇੱਕ ਅਸੀਂ ਸਕਾਲਰਸ਼ਿਪ ਦਾ ਟੈਸਟ ਲੈਂਦੇ ਹਾਂ ਜੀ you set ਦੇ ਨਾਮ ਤੇ। ਸਮਟਾਈਮਸ ਕੀ ਬੱਚਾ ਜਿਹੜਾ ਹੈਗਾ ਪਲੱਸ ਟੂ ਚ ਡਿਊ ਟੂ ਸਮ ਰੀਜ਼ਨ ਨਹੀਂ ਪਰਫਾਰਮ ਕਰ ਪਾਉਂਦਾ, ਉਹਦੀ ਪਰਸੈਂਟੇਜ ਉਸ ਲੈਵਲ ਦੀ ਨਹੀਂ ਆਉਂਦੀ ਜਿਸ ਲੈਵਲ ਦੀ ਉਹ ਸੋਚਦਾ। ਅਸੀਂ ਮਗਰ ਉਹਨੂੰ ਵੀ ਇੱਕ ਮੌਕਾ ਦਿੰਦੇ ਹਾਂ ਆਪਣਾ ਜੀ you set ਕਰਵਾ ਕੇ, ਤਾਂ ਕਿ ਬੱਚਾ ਉਹਦੇ ਵਿੱਚ ਵੀ ਇੱਕ ਅੱਛੇ ਮਾਰਕਸ ਲੈ ਕੇ, ਜੀ you set ਦੇ ਵਿੱਚ ਲੈ ਕੇ ਤੇ ਪ੍ਰੋਪਰ ਸਕਾਲਰਸ਼ਿਪ ਲੈ ਸਕੇ। ਬਾਕੀ ਪਲੱਸ ਟੂ ਦੀ ਜੋ ਪਰਸੈਂਟੇਜ ਬੱਚੇ ਦੀ ਹੈਗੀ ਹੈ, ਉਹਦੇ ਬੇਸ ਤੇ ਵੀ ਸਕਾਲਰਸ਼ਿਪ ਹੈਗੀ ਹੈ। ਅਗਰ ਬੱਚਾ ਜੀ you set 'ਚ ਅਪੀਅਰ ਹੋ ਕੇ ਸਕਾਲਰਸ਼ਿਪ ਲੈਂਦਾ ਤੇ ਉਹ ਵੀ ਫੈਸਿਲਿਟੀ ਹੈਗੀ ਹੈ।
ਜੀ, ਤੇ ਯੂਨੀਵਰਸਿਟੀ ਦੇ ਵਿੱਚ ਰਹਿਣ ਦੀ ਕੀ ਸੁਵਿਧਾ ਹੈ, ਹੋਸਟਲ ਵਗੈਰਾ ਦੀ ਕੀ ਸੁਵਿਧਾ?
ਮੈਡਮ, ਸਾਡੇ ਕੋਲ ਸੈਪਰੇਟ ਹੋਸਟਲਸ ਹੈ ਬॉयਜ਼ ਤੇ ਗਰਲਸ ਦੇ ਵਿਦ ਇਨ ਕੈਂਪਸ। ਬੱਚਿਆਂ ਨੂੰ ਰਹਿਣ ਦੀ ਕੋਈ ਪ੍ਰੋਬਲਮ ਨਹੀਂ ਹੈ। ਇਵਨ ਸਾਡੇ ਕੋਲ ਆਂਧਰਾ ਤੋਂ ਵੀ ਬੱਚੇ ਹੈਗੇ ਆ, ਨੇਪਾਲ ਤੋਂ ਵੀ ਬੱਚੇ ਹੈਗੇ ਆ, ਹੋਰ ਡਿਫਰੈਂਟ ਸਟੇਟਸ ਤੋਂ ਬੱਚੇ ਹੈਗੇ ਆ। ਹੋਸਟਲ ਸਾਡਾ ਬਹੁਤ ਅੱਛਾ ਹੈਗਾ, ਪ੍ਰੋਪਰ ਹੋਸਟਲ ਹੈ ਬॉयਜ਼ ਤੇ ਗਰਲਸ ਦਾ, ਕੋਈ ਇੱਦਾਂ ਦੀ ਪ੍ਰੋਬਲਮ ਹੀ ਨਹੀਂ ਹੈ ਰਹਿਣ ਦੀ।
ਕਈ ਵਾਰੀ ਬੱਚਿਆਂ ਵੱਲੋਂ ਨਾ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਜਦੋਂ ਅਸੀਂ ਐਡਮਿਸ਼ਨ ਲੈਣ ਵਾਸਤੇ ਜਾਂਦੇ ਹਾਂ ਤੇ ਯੂਨੀਵਰਸਿਟੀ ਦੇ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਬਾਅਦ ਵਿੱਚ ਉਹੋ ਜਿਹੀਆਂ ਸਹੂਲਤਾਂ ਨਹੀਂ ਮਿਲਦੀਆਂ। ਇਹਦੇ ਬਾਰੇ 'ਚ ਕੀ?
ਮੈਡਮ, ਇਹ ਬੱਚਿਆਂ ਦੇ ਵੀ ਜਿਹੜੇ ਗਿਲੇ ਸ਼ਿਕਵੇ ਜਾਇਜ਼ ਹੈ, ਮਗਰ ਉਹ ਯੂਨੀਵਰਸਿਟੀਆਂ ਜਾਂ ਕਾਲਜਿਸ ਲਈ ਹੈ ਜਿਹੜੇ ਖਾਲੀ ਇੱਕ ਐਡਮਿਸ਼ਨ ਕਰਨ ਤੱਕ ਹੀ ਸੀਮਿਤ ਰਹਿੰਦੇ ਹੈ। ਤੇ ਇੱਕ ਸਭ ਨਾਲੋਂ ਵੱਡੀ ਚੀਜ਼ ਤੁਹਾਨੂੰ ਦੱਸਦਾ, ਜਿਹੜੀ ਯੂਨੀਵਰਸਿਟੀ ਜਾਂ ਕਾਲਜ ਦੀ ਸਟਰੈਂਥ ਹੈ, ਉਹ ਦੱਸਦੀ ਹੈ ਕਿ ਉਹ ਯੂਨੀਵਰਸਿਟੀ ਕਿੰਨਾ ਜਾਂ ਕਾਲਜ ਗਰੋ ਕਾਲਜ ਜਾਂ ਯੂਨੀਵਰਸਿਟੀ ਗਰੋ ਕਰ ਰਿਹਾ। ਸਾਡੀ ਸਟਰੈਂਥ ਅਗਰ ਤੁਸੀਂ ਪਿਛਲੇ ਪੰਜ ਸਾਲ ਤੋਂ ਦੇਖੋ, ਸਾਡੀ ਸਟਰੈਂਥ ਇਨਕਰੀਜ਼ ਹੀ ਹੋਈ ਹੈ। ਉਹਦੇ ਪਿੱਛੇ ਸਾਡਾ ਮੇਨ ਜਿਹੜਾ ਸਾਡਾ ਕੋਈ ਐਸੀ ਐਡਵਰਟਾਈਜ਼ਮੈਂਟ ਜ਼ਿਆਦਾ ਨਹੀਂ ਕਰਦੇ, ਸਾਡਾ ਜਿਹੜਾ ਮੇਨ ਐਡਵਰਟਾਈਜ਼ਮੈਂਟ ਹੈ ਸਾਡਾ ਬੱਚਾ ਹੀ ਕਰਦਾ। ਅਗਰ ਤੁਸੀਂ ਸਾਡੀ ਐਡਮਿਸ਼ਨ ਦੇਖੋਗੇ, ਸੱਤਰ ਟੂ ਅੱਸੀ ਪਰਸੈਂਟ ਜਿਹੜੀ ਐਡਮਿਸ਼ਨ ਹੈ ਉਹ ਸਾਡੇ ਸਟੂਡੈਂਟਸ ਦੇ ਰੈਫਰੈਂਸ ਨਾਲ ਆਈ ਹੈ। If they are satisfied ਤਦ ਹੀ ਉਹ ਕਿਸੇ ਨੂੰ ਰਿਕਮੈਂਡ ਕਰੂਗੇ ਨਾ। ਇਸ ਸਾਡਾ ਸਟੂਡੈਂਟ ਸਾਡੇ ਨਾਲ ਬਿਲਕੁਲ ਸੈਟੀਸਫਾਈਡ ਹੈ, ਕਿਉਂਕਿ ਅਸੀਂ ਪ੍ਰੋਪਰ ਉਹਨਾਂ ਦੇ ਪੜ੍ਹਾਉਂਦੇ ਹਾਂ, ਪ੍ਰੋਪਰ ਉਹਨਾਂ ਦੀ ਪਲੇਸਮੈਂਟ ਦੀ ਕੇਅਰ ਕਰਦੇ ਹਾਂ, ਪ੍ਰੋਪਰ ਉਹਨਾਂ ਦੀ ਟ੍ਰੇਨਿੰਗਸ ਕਰਵਾਉਂਦੇ ਹਾਂ। ਸੋ ਬੱਚੇ ਦਾ ਸਾਡੇ ਨਾਲ ਇੱਦਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਇੱਕ ਲਾਸਟ ਕੁਐਸਚਨ ਪੁੱਛਣਾ ਚਾਹਾਂਗੀ ਕਿ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਹੀ ਬੱਚੇ ਐਡਮਿਸ਼ਨ ਕਿਉਂ ਲੈਣ?
ਦੇਖੋ, ਬਹੁਤ ਅੱਛਾ ਕੁਐਸਚਨ ਹੈ। ਉਹਦੇ ਪਿੱਛੇ ਰੀਜ਼ਨ ਸਭ ਨਾਲੋਂ ਵੱਡਾ ਕੀ ਹੈ ਕਿ ਦੇਖੋ, ਸਾਡੀ ਪਿੱਛੇ ਇੰਡਸਟਰੀਅਲ ਬੈਕਗਰਾਉਂਡ ਹੈ। ਅਲਟੀਮੇਟਲੀ ਬੱਚੇ ਨੇ ਆਪਣੀ ਕੁਆਲੀਫਿਕੇਸ਼ਨ ਲੈ ਕੇ ਇੰਡਸਟਰੀ 'ਚ ਹੀ ਜਾਣਾ ਹੁੰਦਾ, ਤੇ ਜੋ ਐਕਸਪੋਜ਼ਰ ਅਸੀਂ ਬੱਚੇ ਨੂੰ ਦੇ ਸਕਦੇ ਹਾਂ, ਉਹ ਸ਼ਾਇਦ ਹੀ ਕੋਈ ਯੂਨੀਵਰਸਿਟੀ ਪੰਜਾਬ ਦੀ, ਈਵਨ ਮੈਂ ਤਾਂ ਕਹਿੰਦਾ ਇੰਡੀਆ ਦੇ ਵਿੱਚ ਵੀ ਇੱਦਾਂ ਦੀਆਂ ਚੁਣਿੰਦਾ ਯੂਨੀਵਰਸਿਟੀਆਂ ਹੋਣਗੀਆਂ ਜਿਨ੍ਹਾਂ ਦੀ ਬੈਕਬੋਨ ਇੰਡਸਟਰੀ ਹੈ, ਕਿਉਂਕਿ we are in industry from nineteen forty six. ਠੀਕ ਹੈ। ਸਾਡਾ ਮੇਨ ਮੋਟਿਵ ਯੂਨੀਵਰਸਿਟੀ ਐਸਟੈਬਲਿਸ਼ ਕਰਨ ਦਾ ਹੀ ਹੈ ਕਿ ਇਹ ਹੈ ਕਿ ਅਸੀਂ ਕੁਆਲਿਟੀ ਆਫ ਐਜੂਕੇਸ਼ਨ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਤਾਂ ਕਿ ਬੱਚਾ ਜਿਹੜਾ ਬਾਹਰ ਨਿਕਲ ਕੇ ਉਹਨੂੰ ਦੁਬਾਰਾ ਟ੍ਰੇਨਿੰਗਸ ਨਾ ਲੈਣੀਆਂ ਪੈਣ। ਸਾਡਾ ਬੱਚਾ ਜਿਸ ਦਿਨ ਇੱਥੋਂ ਬਾਹਰ ਨਿਕਲਦਾ ਆਪਣੀ ਡਿਗਰੀ ਕੰਪਲੀਟ ਕਰਕੇ, ਉਹਦੇ ਕੋਲ ਇੰਡਸਟਰੀਅਲ ਐਕਸਪੋਜ਼ਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਤੇ ਉਹਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੈ। ਉਹ ਵੈਰੀ ਨੈਕਸਟ ਡੇ ਜਾ ਕੇ ਜੌਬ ਦੇ ਵਿੱਚ ਜੁਆਇਨ ਕਰ ਸਕਦਾ।
ਜੋਬ ਲੈਣ ਦੇ ਵਿੱਚ ਵੀ ਕੋਈ ਹੈਲਪ ਕਰਦੇ ਹੋ ਤੁਸੀਂ ਬੱਚਿਆਂ ਦੀ?
ਮੈਡਮ, ਸਾਡਾ ਪ੍ਰੋਪਰ ਪਲੇਸਮੈਂਟ ਸੈੱਲ ਹੈ। ਪ੍ਰੋਪਰ ਪਲੇਸਮੈਂਟ ਸੈੱਲ ਹੋਣ ਦੇ ਕਾਰਨ ਕੀ ਹੈ, ਸਾਡਾ ਡਿਫਰੈਂਟ ਕੰਪਨੀਆਂ ਨਾਲ ਟਾਈ ਅਪ ਹੈ। ਸਾਨੂੰ ਕੰਪਨੀਆਂ ਵੀ ਇੱਕ ਡਿਫਰੈਂਟ ਨਜ਼ਰੀਏ ਨਾਲ ਦੇਖਦੀਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੀ ਬੈਕਬੋਨ ਪਿੱਛੋਂ ਇੰਡਸਟਰੀ ਹੈ, ਬਈ ਇਹਨਾਂ ਨੇ ਜਿਹੜੇ ਬੱਚੇ ਟ੍ਰੇਨਡ ਕੀਤੇ ਹੋਣਗੇ ਉਹ ਇੰਡਸਟਰੀ ਦੇ ਜੋ ਪੈਰਾਮੀਟਰਸ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਿਆਰ ਕੀਤੇ ਹੋਣਗੇ। ਤੇ ਜਦੋਂ ਇੰਟਰਵਿਊਜ਼ ਦੇ ਵਿੱਚ ਸਾਡੇ ਬੱਚੇ ਜਾਂਦੇ ਆ ਜਾਂ ਹੋਰ ਯੂਨੀਵਰਸਿਟੀਜ਼ ਦੇ ਬੱਚੇ ਜਾਂਦੇ ਆ, ਉਹ ਹਮੇਸ਼ਾ ਸਾਡੇ ਬੱਚਿਆਂ ਨੂੰ ਇੱਕ ਡਿਫਰੈਂਟ ਨਿਗਾਹ ਨਾਲ ਦੇਖਦੇ ਆ, ਕਿਉਂਕਿ ਉਹਨਾਂ ਦੇ ਮਨ 'ਚ ਹੁੰਦਾ ਹੈ ਕਿ ਇਹਨਾਂ ਨੇ ਉਹਨਾਂ ਨੂੰ ਪ੍ਰੋਪਰ ਐਕਸਪੋਜ਼ਰ ਦਿੱਤਾ ਹੋਣਾ। ਜੀ ਐਨ ਏ ਦਾ ਨਾਮ ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਕਿੰਨਾ ਫੇਮਸ ਹੈ। ਵਰਲਡ ਵਾਈਡ ਜੀ ਐਨ ਏ ਇੱਕ ਆਪਣੇ ਆਪ 'ਚ ਬ੍ਰਾਂਡ ਹੈ। ਦੁਨੀਆ ਦਾ ਇੱਦਾਂ ਦਾ ਕੋਈ ਕੋਨਾ ਨਹੀਂ ਹੈ ਜਿਹਦੇ ਵਿੱਚ ਸਾਡੇ ਸਪੇਅਰ ਪਾਰਟਸ ਨਹੀਂ ਜਾਂਦੇ। We are supplying auto part throughout world. ਤੁਸੀਂ ਗਲੋਬ ਪਕੜ ਲਓ ਹੱਥ ਦੇ ਵਿੱਚ, ਮੈਨੂੰ ਪੁੱਛ ਲਓ ਤੁਹਾਡਾ ਇਸ ਕੰਟਰੀ ਸਪੇਅਰ ਪਾਰਟ ਜਾਂਦੇ ਆ, ਮੈਂ ਤੁਹਾਨੂੰ ਇੱਕ ਮਿੰਟ 'ਚ ਦੱਸ ਦਾਂਗਾ।
ਕਿਉਂਕਿ ਸਾਡਾ ਇੱਕ ਬ੍ਰਾਂਡ ਹੈ, ਬ੍ਰਾਂਡ ਹੋਣ ਦਾ ਐਡਵਾਂਟੇਜ ਬੱਚੇ ਨੂੰ ਮਿਲਦਾ ਹੀ ਮਿਲਦਾ। ਤੇ ਜਿਹੜਾ ਬੱਚਾ ਜੀ ਐਨ ਏ 'ਚ ਪੜ੍ਹ ਕੇ ਜਾਂਦਾ ਹੈ, ਉਹਨੂੰ ਮਾਰਕੀਟ ਦੇ ਵਿੱਚ, ਇੰਡਸਟਰੀ ਦੇ ਵਿੱਚ ਇੱਕ ਡਿਫਰੈਂਟ ਐਂਗਲ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੀ ਐਨ ਏ ਕਦੀ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ, ਕਿਉਂਕਿ ਜਿਹੜਾ ਆਦਮੀ ਕੁਆਲਿਟੀ ਨਾਲ ਨਹੀਂ ਕੰਪਰੋਮਾਈਜ਼ ਕਰਦਾ, ਉਹਦੀ ਪ੍ਰੋਗਰੈਸ ਸ਼ੋਰ ਹੈ। ਉਹਨੂੰ ਕਿਸੇ ਦੀ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ। ਸੋ ਸਾਡੇ ਬੱਚੇ ਨੂੰ ਜੀ ਐਨ ਏ ਦੇ ਬ੍ਰਾਂਡ ਨਾਲ ਹੀ ਡਿਫਰੈਂਟ ਜਦੋਂ ਦੇਖਦੇ ਆ ਤੇ ਉਹਨੂੰ ਜੌਬ ਲਈ ਉਹ ਫਸਟ ਪ੍ਰੈਫਰੈਂਸ ਜੀ ਐਨ ਏ ਦੇ ਸਟੂਡੈਂਟ ਨੂੰ ਦਿੰਦੇ ਆ।
ਤੇ ਸਨ G N A university ਦੇ ਡੀਨ ਡਾਕਟਰ ਵਿਕਰਾਂਤ ਸ਼ਰਮਾ, ਜਿਨ੍ਹਾਂ ਨੇ ਯੂਨੀਵਰਸਿਟੀ ਦੇ ਬਾਰੇ 'ਚ ਸਾਰੀ ਜਾਣਕਾਰੀ ਕੀਤੀ। ਉੱਥੇ ਹੀ ਨੀਚੇ ਦਿੱਤੇ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਐਡਮਿਸ਼ਨ ਦੇ ਬਾਰੇ 'ਚ ਵੀ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਹਰਮਨਜੀਤ ਕੌਰ, G N A university Phagwara.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।
ਸਾਡੇ ਕੋਲ ਆਪਣਾ ਕਾਉਂਸਲਿੰਗ ਸੈੱਲ ਹੈ, ਉਹਦੇ ਵਿੱਚ ਅਸੀਂ ਬੱਚੇ ਨੂੰ ਪਹਿਲਾਂ ਉਹਦਾ ਚੈੱਕ ਕਰੀਦਾ ਆਈਕਿਊ ਲੈਵਲ ਵੀ ਉਹਦਾ ਆਈਕਿਊ ਲੈਵਲ ਕੀ ਹੈਗਾ, ਜਿਹਦੇ ਵਿੱਚ ਕੀ ਹੈ ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਇਸ ਫੀਲਡ ਦੇ ਵਿੱਚ ਅੱਛਾ ਜਾ ਸਕਦਾ ਕਿ ਨਹੀਂ ਜਾ ਸਕਦਾ। ਪ੍ਰੋਪਰ ਸਾਡੇ ਕੋਲ ਕਾਉਂਸਲਿੰਗ ਸੈੱਲ ਹੈ, ਉਹਦੇ ਟੇਸਟ ਦੇ ਅਕੋਰਡਿੰਗਲੀ ਫਿਰ ਬੱਚੇ ਨੂੰ ਅਸੀਂ ਆਪਣੇ ਡਿਫਰੈਂਟ ਫੈਕਲਟੀਜ਼ ਦੇ ਵਿੱਚ ਵਿਜ਼ਿਟ ਕਰਵਾਉਂਦੇ ਹਾਂ। ਉਹ ਫੈਕਲਟੀਜ਼ ਦੇ ਵਿੱਚ ਜਿੰਨੇ ਵੀ ਸਾਡੇ ਟੀਚਰਸ ਹੈਗੇ, ਉਹ ਆਪਣੇ ਐਕਸਪਰਟ ਹੈਗੇ ਆ, ਉਹ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਆ। ਅੱਜ ਦੀ ਡੇਟ ਦੇ ਵਿੱਚ ਬੜਾ ਅੱਛਾ ਹਸਪਿਟੈਲਿਟੀ ਜਿਹੜਾ ਹੈਗਾ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਐਨੀਮੇਸ਼ਨ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਉਸ ਤੋਂ ਬਾਅਦ ਬਿਜ਼ਨਸ ਸਕੂਲ ਬੜਾ ਅੱਛਾ ਰਾਈਜ਼ ਕਰ ਰਿਹਾ ਹੈ। ਸੋ ਬੱਚੇ ਲਈ ਐਂਪਲ ਅਮਾਉਂਟ ਆਫ ਓਪਰਚੁਨਿਟੀਜ਼ ਹੈਗੀਆਂ, ਸਿਰਫ ਬੱਚੇ ਨੂੰ ਥੋੜਾ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਹੈ। ਜੇ ਯੂਨੀਵਰਸਿਟੀ ਜਾਂ ਕੋਈ ਕਾਲਜ ਉਹਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰ ਦੇਵੇ ਤੇ ਬੱਚੇ ਦਾ ਕੈਰੀਅਰ ਤੇ ਫਿਊਚਰ ਦੋਨੋਂ ਚੀਜ਼ਾਂ ਬਹੁਤ ਬ੍ਰਾਈਟ ਹੈਗੀਆਂ। ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈ, ਫੁੱਟਬਾਲ ਹੈ, ਉਸ ਤੋਂ ਬਾਅਦ ਸਾਡੇ ਕੋਲ ਕਬੱਡੀ ਵੀ ਹੈ, ਸਾਰੇ ਜਿੰਨੇ ਵੀ ਮੇਨ ਇਵੈਂਟਸ ਪਾਰਟਿਸਿਪੇਟ ਜਿਹਦੇ ਵਿੱਚ ਬੱਚੇ ਕਰ ਸਕਦੇ ਆ। ਅਸੀਂ ਏ ਆਈ you the we event ਕਰਵਾਇਆ, ਦੋ ਸਾਲ ਤੋਂ ਪਿਛਲੇ ਲਗਾਤਾਰ ਕਰ ਰਹੇ ਹਾਂ। ਬਾਕੀ ਪਲੱਸ ਟੂ ਦੀ ਜੋ ਪਰਸੈਂਟੇਜ ਬੱਚੇ ਦੀ ਹੈਗੀ ਹੈ, ਉਹਦੇ ਬੇਸ ਤੇ ਵੀ ਸਕਾਲਰਸ਼ਿਪ ਹੈਗੀ ਹੈ। ਅਗਰ ਬੱਚਾ ਜੀ you set 'ਚ ਅਪੀਅਰ ਹੋ ਕੇ ਸਕਾਲਰਸ਼ਿਪ ਲੈਂਦਾ ਤੇ ਉਹ ਵੀ ਫੈਸਿਲਿਟੀ ਹੈਗੀ ਹੈ।
ਕੁਐਸਚਨ ਪੁੱਛਣਾ ਚਾਹਾਂਗੀ ਕਿ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਹੀ ਬੱਚੇ ਐਡਮਿਸ਼ਨ ਕਿਉਂ ਲੈਣ?
ਉਹਦੇ ਪਿੱਛੇ ਰੀਜ਼ਨ ਸਭ ਨਾਲੋਂ ਵੱਡਾ ਕੀ ਹੈ ਕਿ ਦੇਖੋ, ਸਾਡੀ ਪਿੱਛੇ ਇੰਡਸਟਰੀਅਲ ਬੈਕਗ੍ਰਾਉਂਡ ਹੈ। ਸਾਡਾ ਬੱਚਾ ਜਿਸ ਦਿਨ ਇੱਥੋਂ ਬਾਹਰ ਨਿਕਲਦਾ ਆਪਣੀ ਡਿਗਰੀ ਕੰਪਲੀਟ ਕਰਕੇ, ਉਹਦੇ ਕੋਲ ਇੰਡਸਟਰੀਅਲ ਐਕਸਪੋਜ਼ਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਤੇ ਉਹਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੈ। ਉਹ ਵੈਰੀ ਨੈਕਸਟ ਡੇ ਜਾ ਕੇ ਜੌਬ ਦੇ ਵਿੱਚ ਜੁਆਇਨ ਕਰ ਸਕਦਾ।
DainikSavera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ GNA University ਦੇ ਵਿੱਚ, ਜਿੱਥੇ ਮੇਰੇ ਨਾਲ ਮੌਜੂਦ ਨੇ ਡਾਕਟਰ ਵਿਕਰਾਂਤ ਸ਼ਰਮਾ ਜੀ, ਜਿਨ੍ਹਾਂ ਦੇ ਕੋਲੋਂ ਯੂਨੀਵਰਸਿਟੀ ਦੇ ਬਾਰੇ 'ਚ ਸਾਰੀ ਜਾਣਕਾਰੀ ਲਵਾਂਗੇ ਕਿ ਸਟੂਡੈਂਟ ਇੱਥੇ ਐਡਮਿਸ਼ਨ ਕਿਉਂ ਲੈਣ, ਇਸ ਬਾਰੇ 'ਚ ਵੀ ਸਾਰੀ ਜਾਣਕਾਰੀ ਉਹ ਸਾਡੇ ਦੇ ਨਾਲ ਸਾਂਝੀ ਕਰਨਗੇ। ਸਰ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
Thank you ma'am, ਸਤਿ ਸ਼੍ਰੀ ਅਕਾਲ ਜੀ।
ਜਦੋਂ ਸਟੂਡੈਂਟ ਪਲੱਸ ਟੂ ਕਰਦੇ ਆ ਤਾਂ ਉਹਦੇ ਤੋਂ ਬਾਅਦ ਵਿੱਚ ਜਦੋਂ ਐਡਮਿਸ਼ਨ ਲੈਣ ਵਾਸਤੇ ਆਉਂਦੇ, ਕਿ ਯੂਨੀਵਰਸਿਟੀ ਦੇ ਵਿੱਚ ਕੋਈ ਕਾਉਂਸਲਿੰਗ ਕੀਤੀ ਜਾਂਦੀ ਹੈ ਜਾਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਕਿ ਉਹ ਕਿਹੜੀ ਫੀਲਡ ਚੁਣਨ?
ਪ੍ਰੋਪਰ ਮੈਡਮ, ਸਾਡੇ ਕੋਲ ਆਪਣਾ ਕਾਉਂਸਲਿੰਗ ਸੈੱਲ ਹੈ। ਉਹਦੇ ਵਿੱਚ ਅਸੀਂ ਬੱਚੇ ਨੂੰ ਪਹਿਲਾਂ ਉਹਦਾ ਚੈੱਕ ਕਰੀਦਾ ਆਈ ਕਿਊ ਲੈਵਲ ਵੀ ਉਹਦਾ ਆਈ ਕਿਊ ਲੈਵਲ ਕੀ ਹੈਗਾ। ਬੱਚੇ ਦਾ ਇੱਕ ਟੈਸਟ ਛੋਟਾ ਜਿਹਾ ਕਰਵਾ ਲਈਦਾ, ਜਿਹਦੇ ਵਿੱਚ ਕੀ ਹੈ, ਬੱਚੇ ਨੂੰ ਪਤਾ ਲੱਗ ਜਾਂਦਾ ਕਿ ਮੈਂ ਇਸ ਫੀਲਡ ਦੇ ਵਿੱਚ ਅੱਛਾ ਜਾ ਸਕਦਾ ਕਿ ਨਹੀਂ ਜਾ ਸਕਦਾ। ਪ੍ਰੋਪਰ ਸਾਡੇ ਕੋਲ ਕਾਉਂਸਲਿੰਗ ਸੈੱਲ ਹੈ। ਉਹਦੇ ਟੇਸਟ ਦੇ ਅਕੋਰਡਿੰਗਲੀ ਫਿਰ ਬੱਚੇ ਨੂੰ ਅਸੀਂ ਆਪਣੇ ਡਿਫਰੈਂਟ ਫੈਕਲਟੀਜ਼ ਦੇ ਵਿੱਚ ਵਿਜ਼ਿਟ ਕਰਵਾਉਂਦੇ ਹਾਂ। ਉਹ ਫੈਕਲਟੀਜ਼ ਦੇ ਵਿੱਚ ਜਿੰਨੇ ਵੀ ਸਾਡੇ ਟੀਚਰਸ ਹੈਗੇ, ਉਹ ਆਪਣੇ ਐਕਸਪਰਟ ਹੈਗੇ ਆ, ਉਹ ਬੱਚੇ ਨੂੰ ਪ੍ਰੋਪਰ ਗਾਈਡ ਕਰਦੇ ਆ। ਤੇ ਬੱਚੇ ਨੂੰ, ਜਿਹੜਾ ਬੱਚਾ ਇੱਕ ਵਾਰੀ ਪਲੱਸ ਟੂ ਕਰਕੇ ਆਉਂਦਾ, ਉਹਨੂੰ ਲਈ ਇੱਕ ਬੜਾ ਡਿਫਰੈਂਟ ਉਸ ਵੇਲੇ ਪੋਜੀਸ਼ਨ ਹੁੰਦੀ ਹੈ ਕਿ ਮੈਂ ਅੱਗੇ ਨੈਕਸਟ ਕੀ ਕਰਾਂ। ਮਗਰ ਜਦੋਂ ਸਾਡੀ ਫੈਕਲਟੀ ਨੂੰ ਮਿਲ ਲੈਂਦਾ ਤੇ ਉਹਦਾ confidence level different build up ਹੋ ਜਾਂਦਾ, ਜਿਹਦੇ ਕਾਰਨ ਕੀ ਹੈ ਕਿ ਉਹ ਬੱਚਾ ਆਪਣਾ ਅੱਗੇ ਜੋ ਕੈਰੀਅਰ ਵਿੱਚ ਚੁਆਇਸ ਕਰਨਾ ਚਾਹੁੰਦਾ, ਕੋਈ ਵੀ ਕੈਰੀਅਰ ਦੇ ਵਿੱਚ ਆਪਣੀ ਫੀਲਡ ਵਿੱਚ ਜਾਣਾ ਚਾਹੁੰਦਾ ਤੇ ਉਹ ਉਹਦੇ ਵਿੱਚ ਜਾ ਸਕਦਾ। ਸਮਟਾਈਮਸ ਬੱਚੇ ਨੂੰ ਉੱਦਾਂ ਹੀ ਮਨ ਦੇ ਵਿੱਚ ਕੋਈ ਕਈ ਵਾਰੀ ਗਲਤਫਹਿਮੀ ਹੋ ਜਾਂਦੀ, ਮੈਂ ਇਸ ਫੀਲਡ ਜਾਣਾ, ਮਗਰ ਜਦੋਂ ਕਾਉਂਸਲਿੰਗ ਲੈਂਦਾ ਲੇਟਰ ਔਨ ਉਹਨੂੰ ਪਤਾ ਲੱਗਦਾ ਮੈਂ ਸ਼ਾਇਦ ਇਸ ਫੀਲਡ 'ਚ ਉਹ ਤੋਂ ਵੀ ਬੈਟਰ ਕਰ ਸਕਦਾ।
ਜੀ, ਜਦੋਂ ਸਟੂਡੈਂਟ ਆਉਂਦੇ ਨੇ, ਪਹਿਲਾਂ ਤੇ ਕਨਫਿਊਜ਼ ਹੁੰਦੇ ਕਿ ਕਿਸ ਫੀਲਡ ਦੇ ਵਿੱਚ ਉਹ ਕਰਨ, ਕਿਸ ਫੀਲਡ ਦੇ ਵਿੱਚ ਸਟੱਡੀ ਕਰਨ। ਉੱਥੇ ਹੀ ਉਹਨਾਂ ਦੇ ਇੱਕ ਮਨ ਦੇ ਵਿੱਚ ਹੁੰਦਾ ਕਿ ਕੀ ਅਜਿਹੀ ਸਟੱਡੀ ਕਰਨ ਜਿਸ ਦੇ ਨਾਲ ਭਵਿੱਖ ਦੇ ਵਿੱਚ ਤਰੱਕੀ ਜਲਦੀ ਮਿਲੇ, ਜੌਬ ਮਿਲ ਜਾਵੇ। ਕੀ ਇਸ ਦੇ ਬਾਰੇ 'ਚ ਤੁਸੀਂ ਜਾਣਕਾਰੀ ਦਿਓ?
ਮੈਡਮ, ਅੱਜ ਤੋਂ ਅਗਰ ਪਿੱਛੇ ਤੁਸੀਂ ਨੀਅਰ ਅਬਾਊਟ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਓ, ਉਦੋਂ ਦੋ ਫੀਲਡ ਹੀ ਸੀ। ਮੋਸਟਲੀ ਬੱਚੇ ਇੰਜੀਨੀਅਰਿੰਗ ਕਰਨਾ ਚਾਹੁੰਦੇ ਸੀ ਜਾਂ ਡਾਕਟਰੀ ਕਰਨਾ ਚਾਹੁੰਦੇ ਸੀ। ਮਗਰ ਅੱਜ ਦੀ ਡੇਟ ਦੇ ਵਿੱਚ ਬੱਚਿਆਂ ਕੋਲ ਐਂਪਲ ਅਮਾਊਂਟ ਆਫ ਓਪਰਚੁਨਿਟੀਜ਼ ਹੈਗੀਆਂ। ਉਹਦੇ ਪਿੱਛੇ ਰੀਜ਼ਨ ਕੀ ਹੈ ਕਿ ਜਿਸ ਫੀਲਡ ਵਿੱਚ ਵੀ ਬੱਚਾ ਜਾਵੇ, ਉਸ ਫੀਲਡ ਵਿੱਚ ਉਹਦਾ ਇੰਟਰਸਟ ਹੋਵੇ, ਕ੍ਰੀਏਟੀਵਿਟੀ ਹੋਵੇ ਤੇ ਉਹ ਗਰੋ ਕਰ ਸਕਦਾ। ਹੁਣ ਉਹ ਕੰਮ, ਉਹ ਟਾਈਮ ਨਿਕਲ ਗਿਆ ਜਦੋਂ ਹਰ ਪੇਰੈਂਟ ਦੀ ਵੀ ਤਮੰਨਾ ਹੁੰਦੀ ਸੀ ਮੇਰਾ ਬੱਚਾ ਡਾਕਟਰ ਬਣੇ ਜਾਂ ਇੰਜੀਨੀਅਰ ਬਣੇ। ਅੱਜ ਦੀ ਡੇਟ ਦੇ ਵਿੱਚ ਬੜਾ ਅੱਛਾ ਹਸਪਿਟੈਲਿਟੀ ਜਿਹੜਾ ਹੈਗਾ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਐਨੀਮੇਸ਼ਨ ਇੰਡਸਟਰੀ ਬਹੁਤ ਰਾਈਜ਼ ਕਰ ਰਹੀ ਹੈ, ਉਸ ਤੋਂ ਬਾਅਦ ਬਿਜ਼ਨਸ ਸਕੂਲ ਬੜਾ ਅੱਛਾ ਰਾਈਜ਼ ਕਰ ਰਿਹਾ। ਸੋ ਬੱਚੇ ਲਈ ਐਂਪਲ ਅਮਾਊਂਟ ਆਫ ਓਪਰਚੁਨਿਟੀਜ਼ ਹੈਗੀਆਂ, ਸਿਰਫ ਬੱਚੇ ਨੂੰ ਥੋੜਾ ਇੱਕ ਪ੍ਰੋਪਰ ਗਾਈਡੈਂਸ ਦੀ ਲੋੜ ਹੈ। ਜੇ ਯੂਨੀਵਰਸਿਟੀ ਜਾਂ ਕੋਈ ਕਾਲਜ ਉਹਨੂੰ ਪ੍ਰੋਪਰ ਗਾਈਡੈਂਸ ਪ੍ਰੋਵਾਈਡ ਕਰ ਦੇਵੇ ਤੇ ਬੱਚੇ ਦਾ ਕੈਰੀਅਰ ਤੇ ਫਿਊਚਰ ਦੋਨੋਂ ਚੀਜ਼ਾਂ ਬਹੁਤ ਬ੍ਰਾਈਟ ਹੈਗੀਆਂ।
ਜੀ, ਯੂਨੀਵਰਸਿਟੀ ਦੇ ਵਿੱਚ ਸਪੋਰਟਸ ਜਾਂ ਫਿਰ ਗੇਮਸ ਦੇ ਬਾਰੇ 'ਚ ਕੋਈ ਹੈਗੀਆਂ ਸਹੂਲਤਾਂ ਜੋ ਸਟੂਡੈਂਟਸ ਨੂੰ ਦਿੱਤੀਆਂ?
ਬਿਲਕੁਲ ਮੈਡਮ, ਸਾਡੇ ਕੋਲ ਆਪਣਾ ਇੱਕ ਸਕੂਲ ਹੈ ਪੂਰਾ, ਫਿਜ਼ੀਕਲ ਐਜੂਕੇਸ਼ਨ ਦਾ ਇੱਕ ਪ੍ਰੋਪਰ ਸਕੂਲ ਹੈ। ਸਾਡੇ ਕੋਲ ਸਾਰੀਆਂ ਫੈਸਿਲਿਟੀਜ਼ ਹੈ, ਫੁੱਟਬਾਲ ਹੈ, ਉਸ ਤੋਂ ਬਾਅਦ ਸਾਡੇ ਕੋਲ ਕਬੱਡੀ ਵੀ ਹੈ, ਸਾਰੇ ਜਿੰਨੇ ਵੀ ਮੇਨ ਇਵੈਂਟਸ ਪਾਰਟੀਸਪੇਟ ਜਿਹਦੇ 'ਚ ਬੱਚੇ ਕਰ ਸਕਦੇ ਆ। ਅਸੀਂ ਏ ਆਈ you the we event ਕਰਵਾਇਆ, ਦੋ ਸਾਲ ਤੋਂ ਪਿਛਲੇ ਲਗਾਤਾਰ ਕਰ ਰਹੇ ਹਾਂ। ਖਾਲੀ ਉਹਦੇ ਵਿੱਚ ਯੂਨੀਵਰਸਿਟੀ ਦੇ ਬੱਚੇ ਪਾਰਟੀਸਪੇਟ ਨਹੀਂ ਕਰਦੇ, ਹੋਰ ਪੂਰੇ ਇੰਡੀਆ ਤੋਂ ਬੱਚੇ ਆਏ ਸਾਡੇ ਕੋਲ। ਇੰਡੀਆ ਦਾ ਕੋਈ ਇੱਦਾਂ ਦਾ ਕੋਨਾ ਨਹੀਂ ਸੀ ਜਿੱਥੋਂ ਸਾਡੇ ਕੋਲ ਟੀਮ ਨਹੀਂ ਆਈ। ਅਸੀਂ ਏ ਆਈ ਯੂ ਦੇ ਦੋ ਵਾਰੀ ਸਪੋਰਟਸ ਦੇ ਟੂਰਨਾਮੈਂਟ ਕਰਵਾ ਚੁੱਕੇ ਹਾਂ ਮੈਮ।
ਜੀ, ਤੇ ਜਿਹੜੇ ਬੱਚੇ ਵਧੀਆ ਗੇਮ ਕਰਦੇ ਨੇ, ਵਧੀਆ ਨੰਬਰ ਲੈਂਦੇ ਨੇ, ਉਹਨਾਂ ਵਾਸਤੇ ਕੋਈ ਸਕਾਲਰਸ਼ਿਪ ਵਗੈਰਾ ਯੂਨੀਵਰਸਿਟੀ ਵੱਲੋਂ ਦਿੱਤੀ ਜਾਂਦੀ?
ਮੈਡਮ, ਸਾਡੇ ਕੋਲ ਪ੍ਰੋਪਰ ਇੱਕ ਅਸੀਂ ਸਕਾਲਰਸ਼ਿਪ ਦਾ ਟੈਸਟ ਲੈਂਦੇ ਹਾਂ ਜੀ you set ਦੇ ਨਾਮ ਤੇ। ਸਮਟਾਈਮਸ ਕੀ ਬੱਚਾ ਜਿਹੜਾ ਹੈਗਾ ਪਲੱਸ ਟੂ 'ਚ ਡਿਊ ਟੂ ਸਮ ਰੀਜ਼ਨ ਨਹੀਂ ਪਰਫਾਰਮ ਕਰ ਪਾਉਂਦਾ, ਉਹਦੀ ਪਰਸੈਂਟੇਜ ਉਸ ਲੈਵਲ ਦੀ ਨਹੀਂ ਆਉਂਦੀ ਜਿਸ ਲੈਵਲ ਦੀ ਉਹ ਸੋਚਦਾ। ਅਸੀਂ ਮਗਰ ਉਹਨੂੰ ਵੀ ਇੱਕ ਮੌਕਾ ਦਿੰਦੇ ਹਾਂ ਆਪਣਾ ਜੀ you set ਕਰਵਾ ਕੇ, ਤਾਂ ਕਿ ਬੱਚਾ ਉਹਦੇ ਵਿੱਚ ਵੀ ਇੱਕ ਅੱਛੇ ਮਾਰਕਸ ਲੈ ਕੇ, ਜੀ you set ਦੇ ਵਿੱਚ ਲੈ ਕੇ ਤੇ ਪ੍ਰੋਪਰ ਸਕਾਲਰਸ਼ਿਪ ਲੈ ਸਕੇ। ਬਾਕੀ ਪਲੱਸ ਟੂ ਦੀ ਜੋ ਪਰਸੈਂਟੇਜ ਬੱਚੇ ਦੀ ਹੈਗੀ ਹੈ, ਉਹਦੇ ਬੇਸ ਤੇ ਵੀ ਸਕਾਲਰਸ਼ਿਪ ਹੈਗੀ ਹੈ। ਅਗਰ ਬੱਚਾ ਜੀ you set 'ਚ ਅਪੀਅਰ ਹੋ ਕੇ ਸਕਾਲਰਸ਼ਿਪ ਲੈਂਦਾ ਤੇ ਉਹ ਵੀ ਫੈਸਿਲਿਟੀ ਹੈਗੀ ਹੈ।
ਜੀ, ਤੇ ਯੂਨੀਵਰਸਿਟੀ ਦੇ ਵਿੱਚ ਰਹਿਣ ਦੀ ਕੀ ਸੁਵਿਧਾ ਹੈ, ਹੋਸਟਲ ਵਗੈਰਾ ਦੀ ਕੀ ਸੁਵਿਧਾ?
ਮੈਡਮ, ਸਾਡੇ ਕੋਲ ਸੈਪਰੇਟ ਹੋਸਟਲਸ ਹੈ ਬॉयਜ਼ ਤੇ ਗਰਲਸ ਦੇ ਵਿਦ ਇਨ ਕੈਂਪਸ। ਬੱਚਿਆਂ ਨੂੰ ਰਹਿਣ ਦੀ ਕੋਈ ਪ੍ਰੋਬਲਮ ਨਹੀਂ ਹੈ। ਇਵਨ ਸਾਡੇ ਕੋਲ ਆਂਧਰਾ ਤੋਂ ਵੀ ਬੱਚੇ ਹੈਗੇ ਆ, ਨੇਪਾਲ ਤੋਂ ਵੀ ਬੱਚੇ ਹੈਗੇ ਆ, ਹੋਰ ਡਿਫਰੈਂਟ ਸਟੇਟਸ ਤੋਂ ਬੱਚੇ ਹੈਗੇ ਆ। ਹੋਸਟਲ ਸਾਡਾ ਬਹੁਤ ਅੱਛਾ ਹੈਗਾ, ਪ੍ਰੋਪਰ ਹੋਸਟਲ ਹੈ ਬॉयਜ਼ ਤੇ ਗਰਲਸ ਦਾ, ਕੋਈ ਇੱਦਾਂ ਦੀ ਪ੍ਰੋਬਲਮ ਹੀ ਨਹੀਂ ਹੈ ਰਹਿਣ ਦੀ।
ਕਈ ਵਾਰੀ ਬੱਚਿਆਂ ਵੱਲੋਂ ਨਾ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਜਦੋਂ ਅਸੀਂ ਐਡਮਿਸ਼ਨ ਲੈਣ ਵਾਸਤੇ ਜਾਂਦੇ ਹਾਂ ਤੇ ਯੂਨੀਵਰਸਿਟੀ ਦੇ ਵੱਲੋਂ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਬਾਅਦ ਵਿੱਚ ਉਹੋ ਜਿਹੀਆਂ ਸਹੂਲਤਾਂ ਨਹੀਂ ਮਿਲਦੀਆਂ। ਇਹਦੇ ਬਾਰੇ 'ਚ ਕੀ?
ਮੈਡਮ, ਇਹ ਬੱਚਿਆਂ ਦੇ ਵੀ ਜਿਹੜੇ ਗਿਲੇ ਸ਼ਿਕਵੇ ਜਾਇਜ਼ ਹੈ, ਮਗਰ ਉਹ ਯੂਨੀਵਰਸਿਟੀਆਂ ਜਾਂ ਕਾਲਜਿਸ ਲਈ ਹੈ ਜਿਹੜੇ ਖਾਲੀ ਇੱਕ ਐਡਮਿਸ਼ਨ ਕਰਨ ਤੱਕ ਹੀ ਸੀਮਿਤ ਰਹਿੰਦੇ ਆ। ਤੇ ਇੱਕ ਸਭ ਨਾਲੋਂ ਵੱਡੀ ਚੀਜ਼ ਤੁਹਾਨੂੰ ਦੱਸਦਾ, ਜਿਹੜੀ ਯੂਨੀਵਰਸਿਟੀ ਜਾਂ ਕਾਲਜ ਦੀ ਸਟਰੈਂਥ ਹੈ ਉਹ ਦੱਸਦੀ ਹੈ ਕਿ ਉਹ ਯੂਨੀਵਰਸਿਟੀ ਕਿੰਨਾ ਜਾਂ ਕਾਲਜ ਗਰੋ ਕਾਲਜ ਜਾਂ ਯੂਨੀਵਰਸਿਟੀ ਗਰੋ ਕਰ ਰਿਹਾ। ਸਾਡੀ ਸਟਰੈਂਥ ਅਗਰ ਤੁਸੀਂ ਪਿਛਲੇ ਪੰਜ ਸਾਲ ਤੋਂ ਦੇਖੋ, ਸਾਡੀ ਸਟਰੈਂਥ ਇਨਕਰੀਜ਼ ਹੀ ਹੋਈ ਹੈ। ਉਹਦੇ ਪਿੱਛੇ ਸਾਡਾ ਮੇਨ ਜਿਹੜਾ ਸਾਡਾ ਕੋਈ ਐਸੀ ਐਡਵਰਟਾਈਜ਼ਮੈਂਟ ਜ਼ਿਆਦਾ ਨਹੀਂ ਕਰਦੇ, ਸਾਡਾ ਜਿਹੜਾ ਮੇਨ ਐਡਵਰਟਾਈਜ਼ਮੈਂਟ ਹੈ ਸਾਡਾ ਬੱਚਾ ਹੀ ਕਰਦਾ। ਅਗਰ ਤੁਸੀਂ ਸਾਡੀ ਐਡਮਿਸ਼ਨ ਦੇਖੋਗੇ, ਸੱਤਰ ਟੂ ਅੱਸੀ ਪਰਸੈਂਟ ਜਿਹੜੀ ਐਡਮਿਸ਼ਨ ਹੈ ਉਹ ਸਾਡੇ ਸਟੂਡੈਂਟਸ ਦੇ ਰੈਫਰੈਂਸ ਨਾਲ ਆਈ ਹੈ। If they are satisfied ਤਦੇ ਹੀ ਉਹ ਕਿਸੇ ਨੂੰ ਰਿਕਮੈਂਡ ਕਰੂਗੇ ਨਾ। ਇਸ ਸਾਡਾ ਸਟੂਡੈਂਟ ਸਾਡੇ ਨਾਲ ਬਿਲਕੁਲ ਸੈਟੀਸਫਾਈਡ ਹੈ, ਕਿਉਂਕਿ ਅਸੀਂ ਪ੍ਰੋਪਰ ਉਹਨਾਂ ਦੇ ਪੜ੍ਹਾਉਂਦੇ ਹਾਂ, ਪ੍ਰੋਪਰ ਉਹਨਾਂ ਦੀ ਪਲੇਸਮੈਂਟ ਦੀ ਕੇਅਰ ਕਰਦੇ ਹਾਂ, ਪ੍ਰੋਪਰ ਉਹਨਾਂ ਦੀ ਟ੍ਰੇਨਿੰਗਸ ਕਰਵਾਉਂਦੇ ਹਾਂ। ਸੋ ਬੱਚੇ ਦਾ ਸਾਡੇ ਨਾਲ ਇੱਦਾਂ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ।
ਇੱਕ ਲਾਸਟ ਕੁਐਸਚਨ ਪੁੱਛਣਾ ਚਾਹਾਂਗੀ ਕਿ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਹੀ ਬੱਚੇ ਐਡਮਿਸ਼ਨ ਕਿਉਂ ਲੈਣ?
ਦੇਖੋ, ਬਹੁਤ ਅੱਛਾ ਕੁਐਸਚਨ ਹੈ। ਉਹਦੇ ਪਿੱਛੇ ਰੀਜ਼ਨ ਸਭ ਨਾਲੋਂ ਵੱਡਾ ਕੀ ਹੈ ਕਿ ਦੇਖੋ, ਸਾਡੀ ਪਿੱਛੇ ਇੰਡਸਟਰੀਅਲ ਬੈਕਗਰਾਉਂਡ ਹੈ।
ਅਲਟੀਮੇਟਲੀ ਬੱਚੇ ਨੇ ਆਪਣੀ ਕੁਆਲੀਫਿਕੇਸ਼ਨ ਲੈ ਕੇ ਇੰਡਸਟਰੀ 'ਚ ਹੀ ਜਾਣਾ ਹੁੰਦਾ, ਤੇ ਜੋ ਐਕਸਪੋਜ਼ਰ ਅਸੀਂ ਬੱਚੇ ਨੂੰ ਦੇ ਸਕਦੇ ਹਾਂ, ਉਹ ਸ਼ਾਇਦ ਹੀ ਕੋਈ ਯੂਨੀਵਰਸਿਟੀ ਪੰਜਾਬ ਦੀ, ਈਵਨ ਮੈਂ ਤਾਂ ਕਹਿੰਦਾ ਇੰਡੀਆ ਦੇ ਵਿੱਚ ਵੀ ਇੱਦਾਂ ਦੀਆਂ ਚੁਣਿੰਦਾ ਯੂਨੀਵਰਸਿਟੀਆਂ ਹੋਣਗੀਆਂ ਜਿਨ੍ਹਾਂ ਦੀ ਬੈਕਬੋਨ ਇੰਡਸਟਰੀ ਹੈ, ਕਿਉਂਕਿ we are in industry from nineteen forty six, ਠੀਕ ਹੈ। ਸਾਡਾ ਮੇਨ ਮੋਟਿਵ ਯੂਨੀਵਰਸਿਟੀ ਐਸਟੈਬਲਿਸ਼ ਕਰਨ ਦਾ ਹੀ ਹੈ ਕਿ ਇਹ ਹੈ ਕਿ ਅਸੀਂ ਕੁਆਲਿਟੀ ਆਫ ਐਜੂਕੇਸ਼ਨ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਤਾਂ ਕਿ ਬੱਚਾ ਜਿਹੜਾ ਬਾਹਰ ਨਿਕਲ ਕੇ ਉਹਨੂੰ ਦੁਬਾਰਾ ਟ੍ਰੇਨਿੰਗਸ ਨਾ ਲੈਣੀਆਂ ਪੈਣ। ਸਾਡਾ ਬੱਚਾ ਜਿਸ ਦਿਨ ਇੱਥੋਂ ਬਾਹਰ ਨਿਕਲਦਾ ਆਪਣੀ ਡਿਗਰੀ ਕੰਪਲੀਟ ਕਰਕੇ, ਉਹਦੇ ਕੋਲ ਇੰਡਸਟਰੀਅਲ ਐਕਸਪੋਜ਼ਰ ਪਹਿਲਾਂ ਹੀ ਬਹੁਤ ਜ਼ਿਆਦਾ ਹੁੰਦਾ ਤੇ ਉਹਨੂੰ ਕੋਈ ਟ੍ਰੇਨਿੰਗ ਦੀ ਲੋੜ ਨਹੀਂ ਹੈ। ਉਹ ਵੈਰੀ ਨੈਕਸਟ ਡੇ ਜਾ ਕੇ ਜੌਬ ਦੇ ਵਿੱਚ ਜੁਆਇਨ ਕਰ ਸਕਦਾ।
ਜੋਬ ਲੈਣ ਦੇ ਵਿੱਚ ਵੀ ਕੋਈ ਹੈਲਪ ਕਰਦੇ ਹੋ ਤੁਸੀਂ ਬੱਚਿਆਂ ਦੀ?
ਮੈਡਮ, ਸਾਡਾ ਪ੍ਰੋਪਰ ਪਲੇਸਮੈਂਟ ਸੈੱਲ ਹੈ। ਪ੍ਰੋਪਰ ਪਲੇਸਮੈਂਟ ਸੈੱਲ ਹੋਣ ਦੇ ਕਾਰਨ ਕੀ ਹੈ, ਸਾਡਾ ਡਿਫਰੈਂਟ ਕੰਪਨੀਜ਼ ਨਾਲ ਟਾਈ ਅਪ ਹੈ। ਸਾਨੂੰ ਕੰਪਨੀਆਂ ਵੀ ਇੱਕ ਡਿਫਰੈਂਟ ਨਜ਼ਰੀਏ ਨਾਲ ਦੇਖਦੀਆਂ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੀ ਬੈਕਬੋਨ ਪਿੱਛੋਂ ਇੰਡਸਟਰੀ ਹੈ, ਬਈ ਇਹਨਾਂ ਨੇ ਜਿਹੜੇ ਬੱਚੇ ਟ੍ਰੇਨਡ ਕੀਤੇ ਹੋਣਗੇ, ਉਹ ਇੰਡਸਟਰੀ ਦੇ ਜੋ ਪੈਰਾਮੀਟਰਸ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਿਆਰ ਕੀਤੇ ਹੋਣਗੇ। ਤੇ ਜਦੋਂ ਇੰਟਰਵਿਊਜ਼ ਦੇ ਵਿੱਚ ਸਾਡੇ ਬੱਚੇ ਜਾਂਦੇ ਆ ਜਾਂ ਹੋਰ ਯੂਨੀਵਰਸਿਟੀਜ਼ ਦੇ ਬੱਚੇ ਜਾਂਦੇ ਆ, ਉਹ ਹਮੇਸ਼ਾ ਸਾਡੇ ਬੱਚਿਆਂ ਨੂੰ ਇੱਕ ਡਿਫਰੈਂਟ ਨਿਗਾਹ ਨਾਲ ਦੇਖਦੇ ਆ, ਕਿਉਂਕਿ ਉਹਨਾਂ ਦੇ ਮਨ 'ਚ ਹੁੰਦਾ ਹੈ ਕਿ ਇਹਨਾਂ ਨੇ ਉਹਨਾਂ ਨੂੰ ਪ੍ਰੋਪਰ ਐਕਸਪੋਜ਼ਰ ਦਿੱਤਾ ਹੋਣਾ। ਜੀ ਐਨ ਏ ਦਾ ਨਾਮ ਤੁਹਾਨੂੰ ਪਤਾ ਕਿ ਦੁਨੀਆ ਦੇ ਵਿੱਚ ਕਿੰਨਾ ਫੇਮਸ ਹੈ। ਵਰਲਡ ਵਾਈਡ ਜੀ ਐਨ ਏ ਇੱਕ ਆਪਣੇ ਆਪ 'ਚ ਬ੍ਰਾਂਡ ਹੈ। ਦੁਨੀਆ ਦਾ ਇੱਦਾਂ ਦਾ ਕੋਈ ਕੋਨਾ ਨਹੀਂ ਹੈ ਜਿਹਦੇ ਵਿੱਚ ਸਾਡੇ ਸਪੇਅਰ ਪਾਰਟਸ ਨਹੀਂ ਜਾਂਦੇ। We are supplying auto part throughout world. ਤੁਸੀਂ ਗਲੋਬ ਪਕੜ ਲਓ ਹੱਥ ਦੇ ਵਿੱਚ, ਮੈਨੂੰ ਪੁੱਛ ਲਓ ਤੁਹਾਡਾ ਇਸ ਕੰਟਰੀ ਸਪੇਅਰ ਪਾਰਟ ਜਾਂਦੇ ਆ, ਮੈਂ ਤੁਹਾਨੂੰ ਇੱਕ ਮਿੰਟ 'ਚ ਦੱਸ ਦਾਂਗਾ, ਕਿਉਂਕਿ ਸਾਡਾ ਇੱਕ ਬ੍ਰਾਂਡ ਹੈ। ਬ੍ਰਾਂਡ ਹੋਣ ਦਾ ਐਡਵਾਂਟੇਜ ਬੱਚੇ ਨੂੰ ਮਿਲਦਾ ਹੀ ਮਿਲਦਾ, ਤੇ ਜਿਹੜਾ ਬੱਚਾ ਜੀ ਐਨ ਏ 'ਚ ਪੜ੍ਹ ਕੇ ਜਾਂਦਾ ਹੈ, ਉਹਨੂੰ ਮਾਰਕੀਟ ਦੇ ਵਿੱਚ, ਇੰਡਸਟਰੀ ਦੇ ਵਿੱਚ ਇੱਕ ਡਿਫਰੈਂਟ ਐਂਗਲ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੀ ਐਨ ਏ ਕਦੀ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ, ਕਿਉਂਕਿ ਜਿਹੜਾ ਆਦਮੀ ਕੁਆਲਿਟੀ ਨਾਲ ਨਹੀਂ ਕੰਪਰੋਮਾਈਜ਼ ਕਰਦਾ, ਉਹਦੀ ਪ੍ਰੋਗਰੈਸ ਸ਼ੋਰ ਹੈ। ਉਹਨੂੰ ਕਿਸੇ ਦੀ ਐਡਵਰਟਾਈਜ਼ਮੈਂਟ ਦੀ ਲੋੜ ਨਹੀਂ ਹੈ, ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਹੈ। ਸੋ ਸਾਡੇ ਬੱਚੇ ਨੂੰ ਜੀ ਐਨ ਏ ਦੇ ਬ੍ਰਾਂਡ ਨਾਲ ਹੀ ਡਿਫਰੈਂਟ ਜਦੋਂ ਦੇਖਦੇ ਆ, ਤੇ ਉਹਨੂੰ ਜੌਬ ਲਈ ਉਹ ਫਸਟ ਪ੍ਰੈਫਰੈਂਸ ਜੀ ਐਨ ਏ ਦੇ ਸਟੂਡੈਂਟ ਨੂੰ ਦਿੰਦੇ ਆ।
ਤੇ ਸਨ G N A university ਦੇ ਡੀਨ ਡਾਕਟਰ ਵਿਕਰਾਂਤ ਸ਼ਰਮਾ, ਜਿਨ੍ਹਾਂ ਨੇ ਯੂਨੀਵਰਸਿਟੀ ਦੇ ਬਾਰੇ 'ਚ ਸਾਰੀ ਜਾਣਕਾਰੀ ਕੀਤੀ। ਉੱਥੇ ਹੀ ਨੀਚੇ ਦਿੱਤੇ ਲਿੰਕ ਦੇ ਉੱਪਰ ਕਲਿੱਕ ਕਰਕੇ ਤੁਸੀਂ ਐਡਮਿਸ਼ਨ ਦੇ ਬਾਰੇ 'ਚ ਵੀ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਹਰਮਨਜੀਤ ਕੌਰ, G N A university Phagwara.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।